ਆ ਜਿਵੇਂ ਦੇਖ ਰਹੇ ਆਂ ਚਾਰੇ ਪਾਸੇ ਇਹ ਦਿਨ ਜੀਤ ਦੀ ਹੀ ਜੀਤ ਹੈ ਯਥਾ ਨਾਮ तथा गुण परमात्मा ਨੇ ਉਹੀ गुण ਦਿੱਤਾ ਦਿਲਜੀਤ ਨੇ गुण ਦਿੱਤਾ ਔਰ ਕੱਲਾ ਨੂੰ ਦੇਣੇ ਕਿ ਨਹੀਂ ਦੁਨੀਆ ਭਰ ਦੇ ਵਿੱਚ ਦਿਲਜੀਤ ਦੇ ਐਸਵੇ ਲੰਕੇ ਵੰਡੇ ਨੇ ਦਿਵਜੀਤ ਦੀਆਂ ਗੱਲਾਂ ਹੁੰਦੀਆਂ ਨੇ ਦਿਵਜੀਤ ਦੇ ਗਾਣੇ ਸੁਣੇ ਜਾਂਦੇ ਨੇ ਮੈਂ ਕੱਲ ਹੋਰ ਕਹਾਂਗਾ ਉਹ ਇਹ ਹੈ ਜਿੱਥੇ ਤੇ ਕੰਬਲ ਬਣਦੇ ਨੇ ਜਿੱਥੇ ਚਦਰਾਂ ਬਣਦੀਆਂ ਨੇ ਜਿੱਥੇ ਸ਼ਾਲਾਂ ਬਣਦੀਆਂ ਨੇ ਜਿੱਥੇ ਇਹ ਸਾਈਕਲ ਇੰਡਸਟਰੀ ਹੈ ਪਰ ਇੱਕ ਅਲੱਗ-ਅਲੱਗਾਂ ਦੀ ਵੀ ਇੰਡਸਟਰੀ ਹੈਗੀ ਹੈ ਤੇ ਦੋਸਤੋ ਅੱਜ ਦਾ ਦਿਨ ਜਰ ਮੇਰੇ ਵਾਰਸੇ ਵੀ ਕਿਉਂਕਿ ਮੈਨੂੰ ਗਉਂਦੇ ਨੂੰ ਬਹੁਤ ਚਿਰ ਹੋ ਗਿਆ ਇੰਨੀ ਜਨਤਾ ਇੰਨਾ ਪਿਆਰ ਮੈਂ ਜ਼ਿੰਦਗੀ ਚਫੈਲੀ ਵਰੀ ਦੇਖ ਰਿਹਾ ਆ ਆਪ ਜੀ ਦਾ ਸੁਖਤ ਮੈਨੂੰ ਯਾਦ ਹੈ ਦੇਖੋ ਜਦੋਂ ਇਹ ਸ਼ੂਟ ਉਹਨਾਂ ਨੇ ਚੰਗੀ ਕਰਦੀ ਹੁੰਦੀ ਹੈ ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾ ਜੋਗ ਤੋਂ ਬਟ ਲਾਟਿਆ ਦੇ ਵਿੱਚ ਬਿਨਾ ਖਾਨੇ ਤਾਂ 15000 20000 ਬੰਦਾ ਹੋਊਗਾ ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਘੱਟ 40 50000 ਬਿਲਦਾ ਤਾਂ ਬੜੀ ਖੁਸ਼ੀ ਹੋ ਰਹੀ ਹੈ ਜਰਾ ਜ਼ੋਰ ਨਾਲ ਜੀਤ ਜੀ ਨੂੰ ਤੇ ਤੁਹਾਡੀ ਮਾਤਯੋ ਬਹੁਤ ਬਹੁਤ ਮਿਹਰਬਾਨੀ viu pai